ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਆਰਮੀ ਦੇ ਨੌਜਵਾਨਾਂ ਨੇ ਸਿੱਧੀ ਧਮਕੀ ਦੇਤੀ ਹੈ, ਜਿਹੜਾ ਨਾਨਕਸਰ SSP ਸੀਗਾ ਤੇ ਜਿਹਨੇ ਬਈ ਆਪਾਂ ਕਹਿ ਦਈਏ ਜਿਹੜਾ ਇਹ ਕਰਨਲ ਮਾਮਲੇ ਦੇ ਵਿੱਚ ਜਿਹੜਾ ਕਰਨਲ ਕੁੱਟਿਆ ਗਿਆ ਸੀ ਪਿਓ ਪੁੱਤਾਂ ਦੇ, ਜਿਹੜਾ ਇਹਨਾਂ ਨੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦਿਖਾਇਆ। ਪਹਿਲਾਂ ਤੁਹਾਨੂੰ ਆਪਾਂ ਇਹ ਵੀਡੀਓ ਸੁਣਾਉਣੇ ਆ, ਤਾਂ ਫੇਰ ਆਪਾਂ ਤੁਹਾਨੂੰ ਅੱਗੇ ਦੱਸਦੇ ਆ, ਕਰਦੇ ਆ ਗੱਲਬਾਤ ਸ਼ੇਅਰ।
ਲੱਤਾਂ, ਬਾਹਾਂ, ਸਿਰ ਤੋੜ ਕੇ ਤੁਸੀਂ ਕਹੋ ਕਿ ਬਈ ਸਾਡੇ ਨਾਲ ਸੁਲ੍ਹਾ ਕਰ ਲਓ, ਮੈਂ ਆਪਣੇ ਬੰਦੇ ਲੈ ਕੇ ਜਾਨਾ ਤੇ ਜਿਹੜੇ ਉੱਥੇ ਬੈਠੇ ਆ SSP Nanak Singh, ਉਹਦੀਆਂ ਲੱਤਾਂ ਤੋੜ ਕੇ ਆਉਣਾ ਤੇ ਜਿਹੜੇ ਇੰਸਪੈਕਟਰਾਂ ਨੇ ਮਾਰਿਆ ਉਹਨਾਂ ਦੀਆਂ ਲੱਤਾਂ ਤੋੜ ਕੇ ਆਉਣਾ ਤੇ ਉਹਦੇ ਬਾਅਦ ਮੈਂ ਜਾ ਕੇ ਮਾਫੀ ਮੰਗ ਲਾਂਗਾ ਵੀ ਮੈਨੂੰ ਮਾਫ ਕਰ ਦਿਓ ਤੇ ਆਪਾਂ ਨਾ ਹੁਣ ਆਪਸ ਦੇ ਵਿੱਚ ਸੁਲ੍ਹਾ ਸਲਾਈ ਕਰ ਲੈ। ਕੀ ਉਹ ਮੰਨ ਜਾਣਗੇ? ਤੁਸੀਂ ਉਹਨੂੰ ਵੀ ਕੁੱਟਿਆ ਤੇ ਮੁੰਡੇ ਨੂੰ ਵੀ ਕੁੱਟਿਆ। ਤੁਹਾਡੇ 'ਚ ਇੰਨੀ ਹੈਂਕੜ ਹੈ, ਇੰਨੇ ਤੁਸੀਂ ਬਦਦਿਮਾਗ ਹੋਏ ਫਿਰਦੇ ਹੋ, ਆਪਣੇ ਕਾਨੂੰਨ ਬਣਾ ਲਿਆ, ਜਿਹਨੂੰ ਮਰਜ਼ੀ ਫੜ ਕੇ ਲੈ ਜਾਓ। ਇਹ ਤੇ ਜੰਗਲ ਰਾਜ ਹੈ। ਅਗਰ ਇਹ ਵੱਧ ਜਾਂਦੀ ਆ, ਅਗਰ ਸਰਵਿੰਗ ਸੋਲਜਰ ਜਿਹੜੇ ਬਾਰਡਰਾਂ ਤੇ ਬੈਠੇ ਆ, ਅਗਰ ਉਹਨਾਂ ਦੇ ਮਨ ਦੇ ਵਿੱਚ ਇਹੋ ਜਿਹੀ ਚੀਜ਼ ਕੋਈ ਆ ਜਾਂਦੀ ਆ ਕਿ ਜਿੱਥੇ ਮੌਕਾ ਮਿਲੇ ਅਸੀਂ ਪੁਲਿਸੀਆਂ ਕੋਲੋਂ ਬਦਲਾ ਲੈਣਾ, ਤੇ ਇਮੇਜਿਨ ਕਰੋ ਇਸ ਦੇਸ਼ ਦਾ ਕੀ ਹੋਏਗਾ।
ਇੱਕ ਚਪੇੜ ਮਾਰੀ ਸੀ ਸੈਣੀ ਨੇ, ਚੀਫ ਮਿਨਿਸਟਰ ਨੇ, ਜੋ ਹਰਿਆਣਾ ਦਾ, ਉਹਨੇ ਇੱਕ ਚਪੇੜ ਮਾਰੀ ਸੀ, ਉਹਦੇ ਵਾਸਤੇ ਉਹਨੂੰ ਮਾਫੀ ਮੰਗਣੀ ਪਈ, ਪੈਰੀਂ ਹੱਥ ਲਾ ਕੇ ਜਾਨ ਛੁਡਾਉਣੀ ਪਈ ਸੀ ਚੰਡੀਗੜ੍ਹ 'ਚ।
ਫੌਜੀਆਂ ਦੀ ਕਿੰਨੀ ਹਿੰਮਤ ਔਰ ਕਿੰਨਾ ਜਿਗਰਾ, ਉਹ ਦੇਸ਼ ਨੂੰ ਪ੍ਰੋਟੈਕਟ ਕਰ ਰਹੇ ਆ, ਬਾਰਡਰ ਨੂੰ ਪ੍ਰੋਟੈਕਟ ਕਰ ਰਹੇ ਆ। ਇਹਨਾਂ ਨੂੰ ਕੀ ਪਤਾ? ਬੜੀ ਆਈ ਫੀਲ ਕੁਇੰਟਲ ਕੁਇੰਟਲ ਦੇ ਢਿੱਡ ਕੱਢੇ ਆ ਇਹਨਾਂ ਨੇ। ਜਿੱਥੇ ਜਾਂਦੇ ਆ ਉੱਥੋਂ ਪੈਸੇ ਲੈ ਲਓ, ਤੁਰੇ ਜਾਂਦੇ ਬੰਦੇ ਨੂੰ ਆਵਾਜ਼ ਮਾਰ ਲਓ, ਦੋ ਚਾਰ ਗਾਲਾਂ ਕੱਢੋ। ਅੱਜ ਤੱਕ ਮੈਂ ਕਿਸੇ ਪੁਲਿਸ ਅਫਸਰ ਦੀ ਚੰਗੀ ਲੈਂਗੁਏਜ ਦੇਖੀ ਨਹੀਂ। ਇਹਨਾਂ ਦਾ ਮਤਲਬ ਹੈ ਸਿਰਫ ਪੈਸਾ ਬਣਾਉਣਾ, ਹੁੱਕ ਬਾਈ ਕਰੁੱਕ। ਚਾਹੇ ਕੋਈ ਫੌਜੀ ਸਾਹਮਣੇ ਆ ਜਾਏ, ਕੋਈ ਮੈਜਿਸਟ੍ਰੇਟ ਆ ਜਾਏ, ਕੋਈ ਵਕੀਲ ਆ ਜਾਏ। ਪਿੱਛੇ ਵਕੀਲਾਂ ਨੂੰ ਕੁੱਟ ਦਿੱਤਾ, ਮੈਜਿਸਟ੍ਰੇਟਾਂ ਨੂੰ ਕੁੱਟ ਦਿੱਤਾ, ਫੌਜੀਆਂ ਨੂੰ ਕੁੱਟ ਦਿੱਤਾ। ਇਹਨਾਂ ਦਾ ਬਸ ਇਹ ਹੈ, ਇਹ ਗੁੰਡਾਗਰਦੀ ਆ ਬਸ।
ਹਾਂਜੀ, ਤੇ ਜਿਹੜਾ ਹੁਣ ਇਹ ਆਪਣੇ ਸਾਡੇ ਆਰਮੀ ਦੇ ਨੌਜਵਾਨਾਂ ਨੇ ਸਿੱਧਾ ਇਹਨਾਂ ਨੂੰ ਇੱਕ ਚੈਲੰਜ ਦਿੱਤਾ ਗਿਆ, ਕਹਿੰਦੇ ਵੀ ਅਸੀਂ ਸ਼ਰੇਆਮ ਇਹਨਾਂ ਦੀਆਂ ਲੱਤਾਂ ਤੋੜਾਂਗੇ। ਹੁਣ ਜੇ ਅਸੀਂ ਜਿਹੜੇ ਹੱਥ ਲੱਗ ਚੁੱਕੇ, ਹੁਣ ਬਹੁਤ ਵੱਡਾ ਇੱਕ ਅੰਜਾਮ ਦੇਣ ਨੂੰ ਸਾਡੇ ਆਰਮੀ ਦੇ ਨੌਜਵਾਨ ਤਿਆਰ ਬੈਠੇ ਆ, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਦੇਸ਼ ਦੀਆਂ ਰਖਵਾਲੀਆਂ ਕਰਦੇ ਆ, ਇਹਨਾਂ ਦੇ ਕੁਆਂਟਲਾਂ ਕੁਆਂਟਲਾਂ ਦੇ, 2-2 ਕੁਆਂਟਲ ਦੇ ਢਿੱਡ ਹੁੰਦੇ ਆ। ਗੱਲ ਉਹ ਸਹੀ ਆ ਉਹਨਾਂ ਦੀ, ਸਾਡੇ ਨੌਜਵਾਨਾਂ ਦੀ। ਭੱਜੀਦਾ ਨਹੀਂ। ਪਹਿਲਾ ਨੰਬਰ ਤਾਂ ਇਹ ਮੁਜਰਮ ਨੂੰ ਜਦੋਂ ਕਿਤੇ ਫੜਨਾ ਹੁੰਦਾ, ਉਦੋਂ ਮੌਕੇ ਤੇ ਨਹੀਂ ਫੜਦੇ, ਉਦੋਂ ਤਾਂ ਇਹਨਾਂ ਤੋਂ ਭੱਜੀਦਾ ਨਹੀਂ, ਕਿਉਂਕਿ ਇਹਨਾਂ ਨੇ ਦਾਰੂਆਂ ਸ਼ਰਾਬਾਂ ਪੀ ਪੀ ਕੇ ਢਿੱਡ ਤਾਂ ਕੁਆਂਟਲਾਂ ਦੇ ਕਰ ਰੱਖੇ, ਭੱਜਣਗੇ ਕਿੱਥੋਂ? ਆਰਮੀ ਦੀ ਪ੍ਰੈਕਟਿਸ ਹੁੰਦੀ ਆ, ਇਹਨਾਂ ਨੂੰ ਸਿੱਧੇ ਭਰਤੀ ਕਰ ਲਿੱਤਾ ਜਾਂਦਾ। ਆਰਮੀ ਨੂੰ ਐ ਨਹੀਂ ਪਤਾ ਕਿੰਨੀ ਉਚਾਈ ਤੋਂ ਕਦੋਂ ਛਾਲ ਮਾਰਨੀ ਪੈ ਜੇ, ਕਿਹੜਾ ਮੁਜਰਮ ਕਦੋਂ ਫੜਨਾ ਪੈ ਜੇ। ਤਾਂ ਹੁਣ ਜੋ ਇਹਨਾਂ ਨੇ ਇਹੀ ਗੱਲ ਕਹੀ ਆ, ਜੋ ਇਹਨਾਂ ਨੂੰ ਸਿੱਧਾ ਨਿਸ਼ਾਨੇ ਤੇ ਲਿਆ ਗਿਆ, ਕਿਹਾ ਗਿਆ ਵੀ ਜਿਹੜਾ ਤੁਸੀਂ ਇਹ ਅੰਜਾਮ ਲਿਆ, ਭਾਵੇਂ ਲੱਖ ਮਾਫੀਆਂ ਮੰਗੋ, ਅਸੀਂ ਵੀ ਤੁਹਾਡੀਆਂ ਲੱਤਾਂ ਤੋੜ ਕੇ ਮਾਫੀ ਮੰਗੀਏ ਤਾਂ ਤੁਸੀਂ ਮਾਫ ਕਰ ਦੋਗੇ? ਜਿੱਥੇ ਕੋਈ ਪੁਲਿਸ ਵਾਲਾ ਟੱਕਰਦਾ, ਚੱਕ ਕੇ ਅਸੀਂ ਨਿਸ਼ਾਨਾ ਬਣਾ ਦਈਏ, ਸ਼ਿਕਾਰ ਕਰ ਦਈਏ ਤੁਹਾਡਾ, ਤਾਂ ਫਿਰ ਤੁਸੀਂ ਦੱਸੋ।
ਕੀ ਕਹਿਣਾ ਚਾਹੋਗੇ ਜੋ ਜੀ ਇਹ ਪੰਜਾਬ ਦੇ ਵਿੱਚ ਇਹ ਹੁੰਦਾ ਕਿਹਦੇ ਕਹਿਣ ਤੇ ਆ? ਸੀਐਮ ਭਗਵੰਤ ਮਾਨ ਦੇ। ਜੇ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਯੋਧਾ ਸਾਡੇ ਪੰਜਾਬ ਦਾ, ਕਿਉਂਕਿ ਇੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਰਾਹ ਤੇ ਚੱਲਿਆ ਹੋਇਆ, ਤਾਂ ਉਹਨੂੰ ਇਹਨਾਂ ਨੇ NSA ਲਾ ਕੇ ਜੇਲ੍ਹ 'ਚ ਰੱਖਿਆ। ਜੋ ਵੀ ਕੋਈ ਪੰਜਾਬ ਦੀ ਗੱਲ ਕਰਦਾ, ਇਹ ਸ਼ੁਰੂ ਤੋਂ ਹੀ ਅਤਿਆਚਾਰ ਰਿਹਾ ਗਾ। ਪੰਜਾਬ ਦੀ ਕੋਈ ਵੀ ਰਵੇ ਚਾਹੇ ਸਰਕਾਰ, ਹਰ ਕਿਸੇ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਇਹਨਾਂ ਨੇ, ਕਿਉਂਕਿ ਪੰਜਾਬ ਦਾ ਧੁਰ ਤੋਂ ਹੀ ਦਸਤੂਰ ਬਣਿਆ ਪੰਜਾਬ ਦੀ ਸਰਕਾਰ ਦਾ। ਹੁਣ ਕਿਸਾਨਾਂ ਨਾਲ ਐਡੀ ਵੱਡੀ, ਬਹੁਤ ਵੱਡੀ ਨਾਇਨਸਾਫੀ ਤੇ ਕਿੱਡਾ ਵੱਡਾ ਧੋਖਾ ਹੋਇਆਗਾ। ਸ਼ੰਭੂ ਤੇ ਖਨੌਰੀ ਬਾਰਡਰ ਦੋਨੇ ਸਾਫ਼ ਕਰਤੇ ਆ। ਜਿਹੜੇ ਤੰਬੂ ਉੱਥੇ ਲੱਗੇ ਸੀ, ਇਹਨਾਂ ਦਾ ਮੋਰਚਾ ਰੱਖਿਆ ਗਿਆ ਸੀ, ਉਥੋਂ ਜੇਸੀਬੀਆਂ ਨਾਲ ਤਹਿਸ ਨਹਿਸ ਕਰਤਾ, ਸਾਰਾ ਸਮਾਨ ਤੋੜਤਾ, ਕੱਖਰ ਪੱਖਰ ਕਰਤਾ, ਟਰਾਲੀਆਂ ਗਾਇਬ ਤੱਕ ਕਰਤੀਆਂ। ਜਿਹੜੇ ਸਿਲੰਡਰ, ਕੋਈ ਏਸੀ, ਪੱਖੇ ਜੋ ਵੀ ਸੀ, ਸਾਰਾ ਸਮਾਨ ਗਾਇਬ ਕਰਤਾ। ਤੇ ਕਿਸਾਨਾਂ ਨੂੰ ਮੀਟਿੰਗ ਦਾ ਕਹਿ ਕੇ ਬਹੁਤ ਵੱਡਾ ਧੋਖਾ ਕਰਿਆ ਇਹਨਾਂ ਨੇ। ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਨਜ਼ਰਬੰਦ ਤਾਂ ਆਪਾਂ ਕਹਿ ਨਹੀਂ ਸਕਦੇ, ਹੁਣ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਸਿੱਟਿਆ ਗਿਆ, 27 ਤੋਂ 28 ਜਣੇ ਦੱਸਿਆ ਗਿਆ। ਤਾਂ ਇਹ ਕਿੱਥੋਂ ਦੀ ਇਹ, ਐਂ ਦੱਸੋ ਹੁਣ ਕਿੱਥੋਂ ਦੀ ਇਹ ਤੁਹਾਡੀ ਭੱਦਰਕਾਰੀ ਆ, ਕਿੱਥੋਂ ਦੀ ਸਮਝਦਾਰੀ ਆ? ਸੀਐਮ ਭਗਵੰਤ ਮਾਨ ਗੁੰਡਾਗਰਦੀ ਦਾ ਨੰਗਾ ਨਾਚ, ਕਿਉਂਕਿ ਸੀਐਮ ਭਗਵੰਤ ਮਾਨ ਤੇ ਜਿੰਨੇ ਕਾਂਡ ਹੁੰਦੇ ਆ ਪੰਜਾਬ 'ਚ, ਜਿਵੇਂ ਇਹਨਾਂ ਨੇ ਇੱਕ ਇਸ ਕਰਨ ਨੂੰ ਵੀ ਕਿਹਾ ਗਿਆ ਸੀ ਵੀ ਅਸੀਂ ਇੱਕ ਗੈਂਗਸਟਰ ਨੂੰ ਜੋ ਮਾਰ ਕੇ ਆਏ ਆ, ਤਾਂ ਇਹ ਨਾ ਹੋਵੇ ਤੇਰਾ ਐਨਕਾਊਂਟਰ ਕਰਨਾ ਪਵੇ। ਐਨਕਾਊਂਟਰ ਕਰਕੇ ਤੁਸੀਂ ਆਪਣੇ ਆਪ ਦੀ ਬਹਾਦਰੀ ਸਮਝਦੇ ਆ ਵੀ ਅਸੀਂ ਐਨਕਾਊਂਟਰ ਕਰਤਾ। ਝੂਠੇ ਸਾਡੇ ਜਿਹੜੇ ਨੌਜਵਾਨਾਂ ਨੂੰ ਮਾਰੀ ਜਾਂਦੇ ਆ, ਐਨਕਾਊਂਟਰ ਕਰਦੇ ਆ। ਜਿਹੜਾ ਕੋਈ ਮੁਜਰਮ ਆ, ਪਹਿਲਾ ਨੰਬਰ ਤਾਂ ਪਏ ਕਮਾਈ ਕਾਨੂੰਨ ਹੈਗਾ ਗਾ, ਕਾਨੂੰਨ ਮੁਤਾਬਕ ਉਹਦੇ ਤੇ ਕਾਰਵਾਈ ਵੀ ਹੋ ਸਕਦੀ ਸੀ, ਜਿਵੇਂ ਕਿ ਲੱਖਾ ਸਿੰਘ ਸਿਧਾਣਾ ਦਾ ਵੀ ਇਹੀ ਕਹਿਣਾ। ਪਰ ਜਿਹੜੀ ਹੁਣ ਅੱਜ ਦੀ ਘਟਨਾ, ਇਹਨਾਂ ਨਾਲ ਹੁਣ ਇਹਨਾਂ ਦਾ ਹੁਣ ਜਾਨ ਮੁੱਠੀ ਚ ਆ ਰਹੀ ਹੈ। ਜਿਹੜੇ ਜਿਹੜੇ ਜਿੰਨੇ SHO, ਜਿੰਨੇ ਕੋਲੇ ਵੱਡੇ ਅਫਸਰ ਸੀ, ਇਹਨਾਂ ਦਾ ਹੁਣ ਭਾਅ ਦੀ ਬਣੀ ਪਈ ਆ ਵੀ ਆਰਮੀ ਦੀ ਜਦੋਂ ਦੀ ਇਹ ਇੰਟਰਵਿਊ ਸੁਣੀ ਇਹਨਾਂ ਨੇ ਵੀ ਹੁਣ ਸਾਡਾ ਕੀ ਬਣੂਗਾ। ਚਲੋ ਜੀ, ਖਾਸ ਕਰਕੇ ਇਹ ਅੱਜ ਦੀਆਂ ਸਰਕਾਰਾਂ ਜੋ ਮਾੜੀਆਂ ਸਰਕਾਰਾਂ ਨੇ ਤੇ ਜੋ ਧੱਕੇਸ਼ਾਹੀਆਂ ਕਿਸਾਨਾਂ ਨਾਲ ਤੇ ਮਜ਼ਦੂਰਾਂ ਸਾਰਿਆਂ ਨਾਲ ਹੀ ਹੋ ਰਿਹਾ। ਤੇ ਜਿਹੜੇ ਗੈਂਗਸਟਰ ਕਹਿੰਦੇ ਇਹ ਵੀ ਪੰਜਾਬ 'ਚ ਗੈਂਗਸਟਰ ਪੈਦਾ ਕਿਹਨੇ ਕਰੇ ਆ? ਇਹ ਸਰਕਾਰਾਂ ਨੇ ਕਰੇ ਆ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆਪਾਂ। ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।